ਕੁਛ ਗਲੇ ਨੂੰ ਲੱਗਿਆ, ਗਲੇ ਨੂੰ ਲੱਗਿਆ ਮੇਰੇ। ਆਉਂ ਮੈਂ ਚੁੱਕ ਕੇ ਆਉਂ ਕੀਤਾ ਨਾ, ਤੇ ਉਹ ਕਰੰਟ ਜਿਹਾ ਵੱਜਦਾ ਨਹੀਂ, ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ। ਅੱਖਾਂ ਦਬਾਈ ਦੇਖਿਆ, ਦਬਾਈ ਦੇਖਿਆ, ਡੋਰ ਹੀ, ਡੋਰ ਹੀ। ਡੋਰ ਨਾਲ ਦੇਖਿਆ, ਦੇਖਿਆ ਮੇਰੀ ਉਂਗਲਾਂ ਕਟ ਹੋ ਗਈਆਂ। ਇੱਕ ਤੇ ਚਰਬੀ ਬਾਹਰ, ਚਰਬੀ ਬਾਹਰ।
ਸੁਜਾਨਪੁਰ ਵਿੱਚ ਚਾਈਨਾ ਡੋਰ ਦਾ ਆਤੰਕ ਦੇਖਣ ਨੂੰ ਮਿਲਿਆ ਹੈ, ਜਿਸ ਦੇ ਚੱਲਦੇ ਇੱਕ ਵਿਅਕਤੀ ਦਾ ਚਾਈਨਾ ਡੋਰ ਨਾਲ ਗਲਾ ਅਤੇ ਉਂਗਲਾਂ ਵੱਢੀਆਂ ਗਈਆਂ ਹਨ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸੁਜਾਨਪੁਰ ਵਾਸੀ ਯੋਗੇਸ਼ ਕੁਮਾਰ ਨੇ ਦੱਸਿਆ ਕਿ ਉਹ ਪੁਲ ਨੰਬਰ 4 ਤੋਂ ਪੁਲ ਨੰਬਰ 5 ਵੱਲ ਨੂੰ ਆਪਣੀ ਸਕੂਟਰੀ ਤੇ ਸਵਾਰ ਹੋ ਕੇ ਆਪਣੀ ਭਤੀਜੀ ਨਾਲ ਜਾ ਰਹੇ ਸਨ ਕਿ ਅਚਾਨਕ ਇੱਕ ਚਾਈਨਾ ਡੋਰ ਆਈ, ਜਿਸ ਨੇ ਉਸ ਦਾ ਗਲਾ ਚੀਰਿਆ ਅਤੇ ਤਿੰਨ ਉਂਗਲਾਂ ਵੀ ਚੀਰ ਦਿੱਤੀਆਂ ਅਤੇ ਉਸ ਦੀ ਭਤੀਜੀ ਤੇ ਵੀ ਚਾਈਨਾ ਡੋਰ ਉਲਝੀ, ਪਰ ਉਸ ਦਾ ਬਚਾਅ ਹੋ ਗਿਆ। ਉਸ ਨੇ ਦੱਸਿਆ ਕਿ ਚਾਈਨਾ ਡੋਰ ਉਸ ਨੂੰ ਇਸ ਤਰ੍ਹਾਂ ਵੱਜੀ ਜਿਵੇਂ ਕਿ ਕਿਸੇ ਕਰੰਟ ਦੀਆਂ ਤਾਰਾਂ ਵੱਜਦੀਆਂ ਹਨ। ਕੁਝ ਸਕਿੰਟਾਂ ਵਿੱਚ ਹੀ ਉਸ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਚਾਈਨਾ ਡੋਰ ਇੰਨੀ ਤਿੱਖੀ ਸੀ ਕਿ ਉਸ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਨਜ਼ਦੀਕੀ ਕਲੀਨਿਕ ਵਿੱਚ ਜਾ ਕੇ ਆਪਣਾ ਇਲਾਜ ਕਰਵਾਇਆ। ਉਸ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਇਸ ਚਾਈਨਾ ਡੋਰ ਦੇ ਰੋਕ ਤਾਂ ਲਗਾ ਦਿੱਤੀ ਹੈ, ਪਰ ਪ੍ਰਸ਼ਾਸਨ ਦੀ ਸਖਤੀ ਨਾ ਹੋਣ ਦੇ ਚੱਲਦੇ ਅੱਜ ਵੀ ਇਹ ਚਾਈਨਾ ਡੋਰ ਵਿਕ ਰਹੀ ਹੈ ਅਤੇ ਲੋਕ ਇਸ ਦਾ ਪ੍ਰਯੋਗ ਕਰ ਰਹੇ ਹਨ, ਜਿਸ ਦੇ ਚੱਲਦੇ ਕਈ ਲੋਕਾਂ ਨੂੰ ਜ਼ਖਮੀ ਹੋਣਾ ਪੈ ਰਿਹਾ ਹੈ ਅਤੇ ਕਈ ਵਾਰ ਕਈ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਚਾਈਨਾ ਡੋਰ ਵੇਚਣ ਵਾਲੇ ਅਤੇ ਪ੍ਰਯੋਗ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਇਸ ਦੇ ਮਾੜੇ ਨਤੀਜੇ ਨਾ ਭੁਗਤਣੇ ਪੈਣ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੋਗੇਸ਼।
ਕੀ ਗੱਲ ਹੋਈ ਤੁਹਾਡੇ ਨਾਲ?
ਮੈਂ 4 ਨੰਬਰ ਤੋਂ 5 ਨੰਬਰ ਸਕੂਟੀ ਤੇ ਜਾਇਆ ਕਰਦਾ ਸੀ, ਮੇਰੇ ਪਿੱਛੇ ਮੇਰੀ ਭਤੀਜੀ ਬੈਠੀ ਸੀਗੀ ਤੇ ਜਾਇਆ ਕਰਦੇ ਤੇ ਜਿਸਲੇ ਭੋਲੇ ਸ਼ਾਮੀ ਦੁਕਾਨ ਆਈ, ਉਹਦੇ ਲਾਗੇ ਨਾ ਆਊਂ ਕੁਛ ਗਲੇ ਨੂੰ ਲੱਗਿਆ ਮੇਰੇ, ਤੇ ਆਊਂ ਮੈਂ ਚੁੱਕ ਕੇ ਜਿਸਲੇ ਆਊਂ ਕੀਤਾ ਨਾ, ਤੇ ਉਹ ਕਰੰਟ ਜਿਹਾ ਜਿਸ ਤਰ੍ਹਾਂ ਵੱਜਦਾ ਨਹੀਂ, ਉਸ ਤਰ੍ਹਾਂ ਹੋਇਆ। ਮੈਂ ਅੱਖਾਂ ਆਪਣੇ ਹੱਥ ਦਬਾਏ ਦੇਖਿਆ, ਪਿੱਛੇ ਦੇਖਿਆ ਤੇ ਡੋਰ ਹੀ। ਉਹ ਡੋਰ ਨਾਲ ਦੇਖਿਆ, ਬਾਅਦ 'ਚ ਥੋੜ੍ਹੀ ਦੇਰ ਬਾਅਦ ਦੇਖਿਆ ਤੇ ਮੇਰੀ ਉਂਗਲਾਂ ਕਟ ਹੋ ਗਈਆਂ। ਇੱਕ ਤੇ ਚਰਬੀ ਬਾਹਰ ਨਿਕਲ ਆਈ। ਮੈਂ ਹੱਥ ਫਿਰ ਉੱਪਰ ਰੱਖਿਆ ਆਊਂ ਕਰਕੇ ਤੇ ਫਿਰ ਬਾਜ਼ਾਰ ਆਇਆ ਤੇ ਪੱਟੀ ਕਰਾਈ। ਮੈਨੂੰ ਬੜਾ ਘਬਰਾਉਣ ਵਾਲਾ ਕੰਮ ਸੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਇਹ ਪ੍ਰਤੀਬੰਧ ਚੰਗੀ ਤਰ੍ਹਾਂ ਲਗਾਇਆ ਜਾਏ ਇਹਨਾਂ ਡੋਰਾਂ 'ਤੇ, ਇਹਨਾਂ ਨੂੰ ਫੜਿਆ ਜਾਏ, ਇਹਨਾਂ 'ਤੇ ਪੱਕਾ ਕੰਮ ਕੀਤਾ ਜਾਏ। ਇਹ ਨਹੀਂ ਵੀ ਦੋ ਬੰਦਿਆਂ ਨੇ ਫੜ ਲਿਆ ਤਾਂ ਉਸ ਤੋਂ ਬਾਅਦ ਫਿਰ ਛੱਡਤਾ ਜੀ, ਕੋਈ ਗੱਲ ਨਹੀਂ। ਇਹ ਸਮੂਹਿਕ, ਇਹ ਲੋਕਾਂ 'ਚ ਵੀ ਜਾਗਰੂਕਤਾ ਚਾਹੀਦੀ ਹੈਗੀ ਹੈ। ਜਿਹੜੇ ਬੱਚੇ ਹੈਗੇ, ਬੱਚਿਆਂ ਨੂੰ ਚਾਹੀਦਾ ਵੀ ਇਹੋ ਜਿਹੇ, ਔਰ ਉਹਨਾਂ ਦੇ ਮਾਂ ਬਾਪ, ਮਾਂ ਬਾਪਾਂ ਨੂੰ ਜ਼ਰੂਰੀ ਹੈ ਇਹ ਆਪਣੇ ਬੱਚਿਆਂ ਨੂੰ ਜੀ ਪੈਸੇ ਨਾ ਦੇਣ ਵੀ ਇਹ ਡੋਰਾਂ ਖਰੀਦਣ, ਇਹੋ ਜਿਹੀਆਂ ਡੋਰਾਂ। ਜੇ ਨਹੀਂ ਖਰੀਦਣਗੇ ਤਾਂ ਇਹੋ ਜਿਹੇ ਹਾਦਸੇ ਨਹੀਂ ਹੋਣਗੇ, ਕਈਆਂ ਦੀ ਜਾਨਾਂ ਚਲੀ ਜਾਂਦੀਆਂ ਹੈਗੀਆਂ। ਇਸ ਕਰਕੇ ਸਾਰਿਆਂ ਅੱਗੇ ਅਪੀਲ ਹੈਗੀ ਆ ਵੀ ਇਸ ਡੋਰ ਨੂੰ ਖੁਦ ਹੀ ਆਪਣੀ ਮਰਜ਼ੀ ਨਾਲ ਹੀ ਇਹਨੂੰ ਨਾ ਵਰਤੋ, ਇਹਦਾ ਤਿਆਗ ਕਰੋ।